Pawan Tinu Shiromani Akali Dal ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। CM ਮਾਨ ਨੇ ਆਪ ਦੇ ਵਿੱਚ ਜੁਆਇਨਿੰਗ ਕਰਵਾਈ ਹੈ। Pawan Tinu ਨੂੰ ਜਲੰਧਰ ਤੋਂ ਟਿਕਟ ਦੇ ਸਕਦੀ ਹੈ ਆਮ ਆਦਮੀ ਪਾਰਟੀ। ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ Pawan Tinu. ਆਦਮਪੁਰ ਤੋਂ ਦਰਅਸਲ ਦੋ ਵਾਰ ਵਿਧਾਇਕ ਰਹਿ ਚੁੱਕੇ ਨੇ ਟੀਨੂ। 2012 ਤੇ 2017 ਦੇ ਵਿੱਚ Akali Dal ਦੇ ਵਿਧਾਇਕ ਚੁਣੇ ਗਏ। 2014 ਦੇ ਵਿੱਚ ਜਲੰਧਰ ਤੋਂ ਵੀ ਲੋਕਸਭਾ ਚੋਣ ਲੜ ਚੁੱਕੇ ਨੇ। ਹਾਲਾਂਕਿ ਉਸ ਵੇਲੇ ਹਾਰ ਦਾ ਸਾਹਮਣਾ ਕਰਨਾ ਪਿਆ। 2022 ਦੇ ਵਿੱਚ ਵਿਧਾਨ ਸਭਾ ਚੋਣ ਹਾਰੇ ਨੇ। ਦੋ ਵਾਰ ਦੇ Akali Dal ਦੇ ਵਿਧਾਇਕ Akali Dal ਨੂੰ ਅਲਵਿਦਾ ਕਹਿ ਕੇ Pawan Tinu ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਲੋਕਸਭਾ ਚੋਣਾਂ ਦੇ ਵਿਚਾਲੇ ਸ਼੍ਰੋਮਣੀ Akali Dal ਨੂੰ ਵੱਡਾ ਝਟਕਾ, ਪਿਛਲੇ ਦਿਨੀ ਵੀ ਝਟਕਾ ਲੱਗਿਆ ਜਦੋਂ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਪੁੱਤ ਜਿਹੜੇ ਕਿ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ, ਤਾਂ ਉਸ ਤੋਂ ਬਾਅਦ ਹੁਣ Akali Dal ਦੇ ਸਾਬਕਾ ਵਿਧਾਇਕ ਪਵਨ ਕੁਮਾਰ ਟੀਨੂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਹੈ। Pawan Tinu ਸ਼੍ਰੋਮਣੀ Akali Dal ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਇਹ ਵੀ ਸਭ ਤੋਂ ਵੱਡੀ ਖਬਰ ਹੈ ਕਿ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ ਪਵਨ ਕੁਮਾਰ ਟੀਨੂ, ਕਿਉਂਕਿ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਸੁਸ਼ੀਲ ਰਿੰਕੂ ਨੂੰ ਜਿਹੜੀ ਕਿ ਟਿਕਟ ਦਿੱਤੀ ਗਈ ਸੀ, ਹਾਲਾਂਕਿ ਉਸ ਤੋਂ ਬਾਅਦ ਚ ਉਹ ਬੀਜੇਪੀ ਦੇ ਵਿੱਚ ਚਲੇ ਗਏ ਤੇ ਉਸ ਦੇ ਬਾਅਦ ਹੁਣ ਪਵਨ ਕੁਮਾਰ ਟੀਨੂ ਦੀ ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਜੁਆਇਨਿੰਗ ਹੋਈ ਹੈ ਤੇ ਆਪ ਦੇ ਵੱਲੋਂ ਜਲੰਧਰ ਦੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ ਪਵਨ ਕੁਮਾਰ ਟੀਨੂ ਨੂੰ। ਸੋ ਲਗਾਤਾਰ ਜੇਕਰ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਅਜਿਹੀਆਂ ਦਲ ਬਦਲੀਆਂ ਦਾ ਦੌਰ ਜਾਰੀ ਹੈ ਲੋਕਸਭਾ ਚੋਣਾਂ ਦੇ ਭਖੇ ਅਖਾੜੇ ਦੇ ਵਿਚਾਲੇ। ਤੇ ਇਸ ਦੇ ਵਿਚਾਲੇ ਸਭ ਤੋਂ ਵੱਡੀ ਖਬਰ ਹੈ ਪਵਨ ਕੁਮਾਰ ਟੀਨੂ ਜਿਹੜੇ ਕਿ ਆਦਮਪੁਰ ਵਿਧਾਨ ਸਭਾ ਹਲਕੇ ਤੋਂ ਦੋ ਵਾਰ ਦੇ Akali Dal ਦੇ ਵਿਧਾਇਕ ਨੇ। ਹਾਲਾਂਕਿ 2014 ਦੇ ਵਿੱਚ ਉਹਨਾਂ ਦੇ ਵੱਲੋਂ ਚੋਣ ਲੜੀ ਗਈ, ਪਰ ਉਹਨਾਂ ਨੂੰ ਕਾਂਗਰਸ ਦੇ ਉਮੀਦਵਾਰ, ਕਾਂਗਰਸ ਦੇ ਜੋ ਸੀਨੀਅਰ ਆਗੂ ਸਨ ਮਰਹੂਮ ਚੌਧਰੀ ਸੰਤੋਖ ਸਿੰਘ, ਉਹਨਾਂ ਦੇ ਮੁਕਾਬਲੇ 2014 ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਤੇ 2012 ਤੇ 2017 ਦੇ ਵਿੱਚ ਆਦਮਪੁਰ ਤੋਂ ਵਿਧਾਇਕ ਬਣਨ ਦੇ ਵਿੱਚ ਕਾਮਯਾਬ ਹੋਏ। ਲੰਬਾ ਸਮਾਂ Akali Dal ਦੇ ਵਿੱਚ ਰਹੇ ਤੇ Akali Dal ਨੂੰ ਆਖਰਕਾਰ ਅਲਵਿਦਾ ਕਹਿੰਦੇ ਹੋਏ ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਪਵਨ ਕੁਮਾਰ ਟੀਨੂ ਹੈ ਕੌਣ ਨੇ, ਤੁਹਾਨੂੰ ਨਾਲ ਉਹਨਾਂ ਦੀਆਂ ਫਾਈਲ ਤਸਵੀਰਾਂ ਵੀ ਵਿਖਾ ਰਹੇ ਹਾਂ, ਵੀਡੀਓ ਵੀ ਦਿਖਾ ਰਹੇ ਹਾਂ। ਤੇ ਪਵਨ ਕੁਮਾਰ ਟੀਨੂ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਆਦਮਪੁਰ ਦੀ ਗੱਲ ਕੀਤੀ ਜਾਵੇ, ਆਦਮਪੁਰ ਵਿਧਾਨ ਸਭਾ ਹਲਕਾ ਜਿਹੜਾ ਕਿ ਜਲੰਧਰ ਲੋਕਸਭਾ ਹਲਕੇ ਦੇ ਵਿੱਚ ਹੀ ਪੈਂਦਾ ਤੇ ਇਸ ਦੇ ਵਿਚਾਲੇ ਇਹ ਵੱਡਾ ਆਮ ਆਦਮੀ ਪਾਰਟੀ ਦੇ ਵੱਲੋਂ ਦਾਅ ਖੇਡਿਆ ਗਿਆ। ਪਵਨ ਕੁਮਾਰ ਟੀਨੂ ਜਿਹੜੇ ਕਿ ਆਪ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਜਲੰਧਰ ਤੋਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਲੋਕਸਭਾ ਚੋਣਾਂ ਦੇ ਵਿਚਾਲੇ Akali Dal ਨੂੰ ਵੱਡਾ ਝਟਕਾ, Akali Dal ਦੇ ਸਾਬਕਾ ਵਿਧਾਇਕ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ, ਕੀ ਕੋਈ ਜਾਣਕਾਰੀ?
ਦੇਖੋ, ਥੋੜੀ ਦੇਰ ਪਹਿਲਾਂ ਮੁੱਖ ਮੰਤਰੀ Bhagwant Mann ਦੇ ਵੱਲੋਂ ਮੁੱਖ ਮੰਤਰੀ ਨਿਵਾਸ ਦੇ ਵਿੱਚ ਪਵਨ ਕੁਮਾਰ ਟੀਨੂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ ਵਾ। ਜਲੰਧਰ ਵਿੱਚ ਵਿਧਾਇਕ ਜਿਹੜੇ ਹੈ ਉਹ ਰਹਿ ਚੁੱਕੇ ਨੇ Pawan Tinu, ਔਰ ਪਹਿਲਾਂ ਲੋਕਸਭਾ ਦੀ ਚੋਣ ਵੀ ਜਿਹੜੀ ਹੈ ਉਹ ਲੜ ਚੁੱਕੇ ਨੇ। ਤਾਂ ਇੱਕ ਆਮ ਆਦਮੀ ਪਾਰਟੀ ਨੂੰ ਜਿਹੜੇ ਜਲੰਧਰ ਦੇ ਵਿੱਚ ਚਿਹਰੇ ਦੀ ਤਲਾਸ਼ ਸੀਗੀ ਸੁਸ਼ੀਲ ਕੁਮਾਰ ਰਿੰਕੂ ਦੇ ਜਾਣ ਤੋਂ ਬਾਅਦ, ਉਹ ਪਵਨ ਕੁਮਾਰ ਟੀਨੂ ਦੇ ਤੌਰ ਤੇ ਜਿਹੜਾ ਵਾ ਉਹ ਮਿਲਦੀ ਹੋਈ ਨਜ਼ਰ ਆ ਰਹੀ ਹੈ। ਔਰ Akali Dal ਨੂੰ ਜ਼ਰੂਰ ਵੱਡਾ ਝਟਕਾ ਜਿਹੜਾ ਉਹ ਲੱਗਿਆ। ਕੱਲ Akali Dal ਦੇ 7 ਉਮੀਦਵਾਰਾਂ ਦਾ ਐਲਾਨ ਕੀਤਾ ਸੀ, ਜਲੰਧਰ ਦਾ ਉਹ ਐਲਾਨ ਹੋਣਾ ਅਜੇ ਬਾਕੀ ਸੀਗਾ। ਔਰ 2 ਦਿਨ ਪਹਿਲਾਂ Pawan Tinu ਨੂੰ ਇਹ ਸਵਾਲ ਵੀ ਪੁੱਛਿਆ ਗਿਆ ਸੀਗਾ ਮੀਡੀਆ ਦੇ ਵੱਲੋਂ ਕਿ ਕੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੋ, ਕੀ Akali Dal ਨੂੰ ਅਲਵਿਦਾ ਕਹਿਣ ਜਾ ਰਹੇ ਹੋ? ਤਾਂ ਉਸ ਵੇਲੇ Pawan Tinu ਦਾ ਜਿਹੜਾ ਜਵਾਬ ਆਇਆ ਸੀ, ਉਸਦੇ ਬਹੁਤ ਸਾਰੇ ਮਾਇਨੇ ਜਿਹੜੇ ਨੇ ਉਹ ਕੱਢਣੇ ਸ਼ੁਰੂ ਕੀਤੇ ਜਾ ਚੁੱਕੇ ਸੀਗੇ।
ਜੀ।
ਔਰ ਹੁਣ ਥੋੜੀ ਦੇਰ 'ਚ ਤਸਵੀਰਾਂ ਵੀ ਜਿਹੜੀਆਂ News18 ਦਰਸ਼ਕਾਂ ਦੇ ਨਾਲ ਸਾਂਝੀ ਕਰੇਗਾ। ਤਸਵੀਰਾਂ ਸਭ ਤੋਂ ਪਹਿਲਾਂ ਅਸੀਂ ਦਿਖਾਵਾਂਗੇ ਜਦੋਂ ਮੁੱਖ ਮੰਤਰੀ Bhagwant Mann ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਰਹੇ ਨੇ। ਤਾਂ ਇਸ ਵੇਲੇ ਦੀ ਵੱਡੀ ਤੇ ਅਹਿਮ ਜਾਣਕਾਰੀ ਜਿਹੜੀ ਹੈ ਉਹ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਹੜੇ ਉਹ ਆਮ ਆਦਮੀ ਪਾਰਟੀ ਦਾ ਚਿਹਰਾ ਜਿਹੜਾ ਵਾ ਉਹ ਜਲੰਧਰ ਦੇ ਵਿੱਚ ਹੋ ਸਕਦੇ ਨੇ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ।
ਪੰਕਜ, ਜਿਵੇਂ ਤੁਸੀਂ ਵੀ ਦੱਸ ਰਹੇ ਹੋ ਕਿ ਪਵਨ ਕੁਮਾਰ ਟੀਨੂੰ ਜਿਹੜੇ ਕਿ ਜਲੰਧਰ ਤੋਂ ਆਪ ਦੇ ਉਮੀਦਵਾਰ ਵੀ ਹੋ ਸਕਦੇ ਨੇ, ਇਸ ਦੇ ਵਿਚਾਲੇ ਇਹ ਕਿੰਨਾ ਕੁ ਅਹਿਮ ਮੰਨਿਆ ਜਾਵੇ ਇਹ ਜੁਆਇਨਿੰਗ ਜੋ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੀ ਹੈ, ਕਿਉਂਕਿ ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਚਿਹਰੇ ਦੀ ਤਲਾਸ਼ ਕੀਤੀ ਜਾ ਰਹੀ ਸੀ ਸੁਸ਼ੀਲ ਰਿੰਕੂ ਦੇ ਬੀਜੇਪੀ ਦੇ ਵਿੱਚ ਚਲੇ ਜਾਣ ਤੋਂ ਬਾਅਦ ਚ, ਤੇ ਜੁਆਇਨਿੰਗ ਕਿੰਨੀ ਕੁ ਅਹਿਮ ਹੈ? ਤੇ ਨਾਲ ਹੀ ਪਵਨ ਕੁਮਾਰ ਟੀਨੂੰ ਦੀ ਗੱਲ ਆਦਮਪੁਰ ਦੀ ਕੀਤੀ ਜਾਵੇ, ਜਲੰਧਰ ਲੋਕਸਭਾ ਹਲਕੇ ਦੀ ਗੱਲ ਕੀਤੀ ਜਾਵੇ, ਤਾਂ ਕਿੰਨਾ ਕੁ ਵੱਡਾ ਆਧਾਰ?
ਦੇਖੋ, ਪਵਨ ਕੁਮਾਰ ਟੀਨੂੰ ਕਿਉਂਕਿ ਸਿਆਸਤ ਦੁਆਬੇ ਦੀ ਜਿਹੜੀ ਹੈ ਬਖੂਬੀ ਸਮਝਦੇ ਨੇ, ਕਿਉਂਕਿ Akali Dal ਤੋਂ ਪਹਿਲਾਂ ਉਹ ਬੀਐਸਪੀ ਦੇ ਵਿੱਚ ਵੀ ਰਹਿ ਚੁੱਕੇ ਨੇ ਔਰ ਜਲੰਧਰ ਦੇ ਵਿੱਚ ਇੱਕ ਵੱਡਾ ਚਿਹਰਾ ਜਿਹੜਾ ਵਾ ਪਵਨ ਕੁਮਾਰ ਟੀਨੂੰ ਦਾ ਹੈ। ਜਦੋਂ ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ ਦੋਵਾਂ ਨੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਿਹਾ ਸੀ, ਤਾਂ ਉਸ ਵੇਲੇ ਬਹੁਤ ਸਾਰੀਆਂ ਚਰਚਾਵਾਂ ਸੀਗੀਆਂ ਕਿ ਹੁਣ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਚਿਹਰਾ ਕੌਣ ਹੋਏਗਾ, ਆਮ ਆਦਮੀ ਪਾਰਟੀ ਦਾ ਜਲੰਧਰ ਦੇ ਵਿੱਚ ਬਣੇਗਾ ਕੀ। ਤਾਂ ਦੋ ਦਿਨ ਪਹਿਲਾਂ ਮੁੱਖ ਮੰਤਰੀ ਦੇ ਵੱਲੋਂ ਇਸ ਗੱਲ ਦਾ ਐਲਾਨ ਕੀਤਾ ਗਿਆ ਸੀ, ਇਹ ਕਿਹਾ ਗਿਆ ਸੀਗਾ ਕਿ 16 ਤਰੀਕ ਨੂੰ ਟਿਕਟਾਂ ਦਾ ਐਲਾਨ ਜਿਹੜਾ ਜਲੰਧਰ ਦਾ ਕੀਤਾ ਜਾਏਗਾ।
ਜੀ।
ਤਾਂ ਅੱਜ 14 ਤਰੀਕ ਹੋ ਗਈ ਹੈ ਔਰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ Pawan Tinu ਸ਼ਾਮਲ ਹੋ ਗਏ ਨੇ।
ਪੰਕਜ, ਗੱਲ Akali Dal ਦੀ ਕੀਤੀ ਜਾਵੇ, ਹਾਲਾਂਕਿ ਮਲੂਕਾ ਦੇ ਨੂੰਹ ਪੁੱਤ ਜਦੋਂ ਸ਼ਾਮਲ ਹੋਏ ਉਸ ਤੋਂ ਪਹਿਲਾਂ ਹਾਲਾਂਕਿ ਕਿਸੇ ਦੇ ਵੱਲੋਂ ਕਿਸੇ ਪਾਰਟੀ ਨੂੰ Akali Dal ਨੂੰ ਟੱਚ ਨਹੀਂ ਕੀਤਾ ਗਿਆ, ਪਰ ਪਿਛਲੇ ਦਿਨੀ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਪੁੱਤ ਬੀਜੇਪੀ ਚਲੇ ਜਾਂਦੇ ਨੇ, ਹੁਣ ਪਵਨ ਕੁਮਾਰ ਟੀਨੂੰ ਦੇ ਵੱਲੋਂ Akali Dal ਨੂੰ ਅਲਵਿਦਾ ਕਿਹਾ ਗਿਆ, ਆਪ ਦੇ ਵਿੱਚ ਸ਼ਾਮਲ ਹੋ ਗਏ ਨੇ, ਤਾਂ Akali Dal ਨੂੰ ਕਿਸ ਲਿਹਾਜ਼ ਨਾਲ ਦੇਖਿਆ ਜਾਵੇ ਜਿਹੜੇ ਬੈਕ ਟੂ ਬੈਕ ਹੁਣ ਦੋ ਝਟਕੇ ਲੱਗੇ ਨੇ?
ਦੇਖੋ, ਇਹਨਾਂ ਦੋ ਝਟਕਿਆਂ ਤੋਂ ਇਲਾਵਾ ਜਿਹੜੀ ਜਾਣਕਾਰੀ News18 ਦੇ ਕੋਲ ਹੈ ਕਿ ਸੰਗਰੂਰ ਦੀ ਸੀਟ ਨੂੰ ਲੈ ਕੇ ਪਰਮਿੰਦਰ ਢੀਂਡਸਾ ਤੇ ਸੁਖਦੇਵ ਢੀਂਡਸਾ ਵੀ ਖਫਾ ਨੇ, ਕਿਉਂਕਿ ਉਹਨਾਂ ਨੂੰ ਪੁੱਛਿਆ ਹੀ ਨਹੀਂ ਗਿਆ।
ਸੋ ਇਹ ਵੱਡੀ ਜੁਆਇਨਿੰਗ ਹੋਈ ਆਮ ਆਦਮੀ ਪਾਰਟੀ ਦੇ ਵਿੱਚ, Pawan Tinu ਜਿਹੜੇ ਕਿ Akali Dal ਛੱਡ ਕੇ ਆਪ ਦੇ ਵਿੱਚ ਸ਼ਾਮਲ ਹੋ ਗਏ ਨੇ। ਸਾਡੇ ਨਾਲ ਹਰਸ਼ਦੀਪ ਸਿੰਘ ਕਲੇਰ ਸ਼੍ਰੋਮਣੀ Akali Dal ਦੇ ਆਗੂ ਜੁੜ ਚੁੱਕੇ ਨੇ। ਕਲੇਰ ਸਾਹਿਬ, ਤੁਹਾਡਾ ਸਵਾਗਤ ਹੈ News18 Punjab ਤੇ। ਲੋਕਸਭਾ ਚੋਣਾਂ ਦੇ ਵਿਚਾਲੇ ਇੱਕ ਹੋਰ ਝਟਕਾ Akali Dal ਨੂੰ, Pawan Tinu ਨੇ Akali Dal ਨੂੰ ਅਲਵਿਦਾ ਕਹਿ ਦਿੱਤਾ, ਆਪ ਦੇ ਵਿੱਚ ਸ਼ਾਮਲ ਹੋ ਗਏ ਨੇ।
ਦੇਖੋ, Pawan Tinu ਸਾਹਿਬ ਨੂੰ ਮੁਬਾਰਕਾਂ, ਪਰ ਮੈਂ ਇੱਕ ਗੱਲ ਬੜੀ ਸਪਸ਼ਟ ਕਰ ਦਿੰਦਾ ਕਿ ਜਿਹੜੀਆਂ ਪਾਰਟੀਆਂ ਨੇ ਉਹ ਬੰਦੇ ਨੂੰ ਬਣਾਉਂਦੀਆਂ ਨੇ, ਬੰਦਾ ਕੋਈ ਪਾਰਟੀ ਨਹੀਂ ਬਣਾਉਂਦਾ।
ਸੋ ਪਾਰਟੀ ਵੱਡੀ ਹੁੰਦੀ ਹੈ। Pawan Tinu ਸਾਹਿਬ ਨੂੰ ਸ਼੍ਰੋਮਣੀ Akali Dal ਨੇ ਬਹੁਤ ਮਾਣ ਸਤਿਕਾਰ ਦਿੱਤਾ, ਵਿਧਾਇਕ ਬਣਾਇਆ, ਚੀਫ ਪਾਰਲੀਮੈਂਟ ਸੈਕਟਰੀ ਬਣੇ, MP ਦੀ ਚੋਣ ਲੜਾਈ। ਸੋ ਸ਼੍ਰੋਮਣੀ Akali Dal ਦਾ ਇੱਕ ਸਮੁੰਦਰ ਹੈ ਸ਼੍ਰੋਮਣੀ Akali Dal, ਉਹਦੇ ਤੋਂ ਜੇ ਕੋਈ ਛੋਟੀ ਮੋਟੀ ਨਦੀ ਨਿਕਲ ਜੂਗੀ ਤਾਂ ਸਮੁੰਦਰ ਨਹੀਂ ਖਾਲੀ ਹੋ ਜਾਂਦੇ। ਠੀਕ ਹੈ, Pawan Tinu ਸਾਹਿਬ ਨੂੰ ਅੱਜ ਅਗਰ ਕੋਈ ਹੋਰ ਪਲੇਟਫਾਰਮ ਚੰਗਾ ਲੱਗਦਾ, ਇਹ ਉਹਨਾਂ ਦੀ ਸੋਚ ਹੈ। ਸ਼੍ਰੋਮਣੀ Akali Dal ਨੂੰ ਇੱਕ ਅੱਧੇ ਲੀਡਰ ਦੇ ਛੱਡ ਜਾਣ ਨਾਲ, ਜਿਹੜੀ ਐਡੀ ਪੁਰਾਣੀ ਪਾਰਟੀ ਹੋਵੇ ਤਾਂ ਬੋਹੜ ਦਾ ਦਰਖਤ ਹੈ, ਦਰਖਤ ਨੂੰ ਟਾਹਣੀ ਤੇ ਜਾਣ ਨਾਲ ਕੋਈ ਬੜਾ ਫਰਕ ਨਹੀਂ ਪੈਂਦਾ।
ਕਲੇਰ ਸਾਹਿਬ, ਕੀ ਪਾਰਟੀ ਨੂੰ ਇਸ ਤੋਂ ਪਹਿਲਾਂ ਕੋਈ ਜਾਣਕਾਰੀ ਅਜਿਹੀ ਸੀ ਜਾਂ ਪਵਨ ਕੁਮਾਰ ਟੀਨੂੰ ਦੇ ਨਾਲ ਕੋਈ ਪਾਰਟੀ ਦੇ ਵੱਡੇ ਆਗੂ ਦੇ ਵੱਲੋਂ ਕੋਈ ਰਾਬਤਾ ਕਾਇਮ ਕੀਤਾ ਗਿਆ, ਕੋਈ ਮਨਾਉਣ ਦੀ ਅਜਿਹੀ ਕੋਈ ਕੋਸ਼ਿਸ਼ ਹੋਈ?
ਨਹੀਂ, ਮਨਾਉਣਾ ਰੁੱਸਣਾ, ਇਹ ਮੈਂ ਕਹਿਣਾ ਕਿ ਜੀ ਇਹ ਤਾਂ ਡੈਮੋਕ੍ਰੇਸੀ 'ਚ ਪਾਰਟੀਆਂ ਦੇ ਵਿੱਚ ਮਨ ਮੁਟਾਵ ਚੱਲਦੇ ਰਹਿੰਦੇ ਨੇ, ਪਰ ਜਦੋਂ ਕੋਈ ਇਨਸਾਨ ਜਾ ਕੇ ਦੂਜੇ ਪਲੇਟਫਾਰਮ ਤੇ ਖੜਾ ਹੋ ਜੇ, ਜਦੋਂ ਮਨ ਹੀ ਬਣਾ ਲਿਆ, ਸੋ ਇਹ ਗੱਲਾਂ ਨੂੰ ਕੋਈ ਬਾਹਲੀ ਤਰਜੀਹ ਨਹੀਂ ਦਿੱਤੀ ਜਾਂਦੀ। ਜਿੱਦਾਂ ਮੈਂ ਕਿਹਾ ਕਿ ਵਿਅਕਤੀ ਵੱਡੇ ਨਹੀਂ ਹੁੰਦੇ, ਪਾਰਟੀਆਂ ਵੱਡੀਆਂ ਹੁੰਦੀਆਂ ਨੇ। ਸੋ ਇੱਕ ਅੱਧੇ ਵਿਅਕਤੀ ਦੇ ਜਾਣ ਨਾਲ ਪਾਰਟੀਆਂ ਨੂੰ ਕੋਈ ਐਡਾ ਨੁਕਸਾਨ ਨਹੀਂ ਹੁੰਦਾ।
ਕਲੇਰ ਸਾਹਿਬ, ਇਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਪੁੱਤ ਜਿਵੇਂ ਕਿ ਬੀਜੇਪੀ ਦੇ ਵਿੱਚ ਚਲੇ ਗਏ, ਹੁਣ ਪਵਨ ਕੁਮਾਰ ਟੀਨੂੰ ਨੇ ਆਪ ਦਾ ਪੱਲਾ ਫੜ ਲਿਆ ਹੈ, ਢੀਂਡਸਾ ਪਰਿਵਾਰ ਦੇ ਵੀ ਨਾਰਾਜ਼ਗੀ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਸੋ ਇਹਨਾਂ ਖਬਰਾਂ ਨੂੰ ਕਿਸ ਲਿਹਾਜ਼ ਦੇ ਨਾਲ ਦੇਖਿਆ ਜਾਵੇ?
ਦੇਖੋ, ਅਗਰ ਮਲੂਕਾ ਪਰਿਵਾਰ ਦੀ ਗੱਲ ਕਰੋਗੇ ਤਾਂ ਮਲੂਕਾ ਪਰਿਵਾਰ ਦੀ ਰਾਜਨੀਤਿਕ ਪਛਾਣ ਹੈ ਸਰਦਾਰ ਸਿਕੰਦਰ ਸਿੰਘ ਮਲੂਕਾ, ਉਹ ਸ਼੍ਰੋਮਣੀ Akali Dal ਦੇ ਵਿੱਚ ਨੇ। ਸੋ ਉਹਨਾਂ ਦੇ ਪਰਿਵਾਰ ਚੋਂ ਅਗਰ ਕੋਈ ਕਿਸੇ ਹੋਰ ਪਾਰਟੀ ਦੇ ਵਿੱਚ ਗਿਆ, ਉਹ ਵੀ ਉਹ ਨਾਨ ਪੋਲੀਟੀਕਲ ਮੈਂਬਰ ਜਿਹੜਾ ਕਿ IAS ਰਹੇ ਹੋਣ, ਸੋ ਪੋਲੀਟੀਕਲੀ ਉਹ ਮੈਨੂੰ ਨਹੀਂ ਲੱਗਦਾ ਕਿ ਕੋਈ ਐਡਾ ਫਰਕ ਪੈਂਦਾ ਇਹ ਚੀਜ਼ਾਂ ਦੇ ਨਾਲ। ਇਸੇ ਤਰੀਕੇ ਢੀਂਡਸਾ ਪਰਿਵਾਰ ਵੀ ਸ਼੍ਰੋਮਣੀ Akali Dal ਦੇ ਵਿੱਚ ਹੈ, ਸੋ ਚੀਜ਼ਾਂ ਤੇ ਤਾਂ ਗੱਲ ਕਰਨੀ ਬਣਦੀ ਨਹੀਂ।
ਜੀ।
ਹਾਂ, ਟੀਨੂ ਸਾਹਿਬ ਨੇ ਅਗਰ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਤਾਂ ਮੈਂ ਫਿਰ ਕਹਿ ਦਿੰਦਾ ਕਿ ਜਿੱਦਾਂ ਦਰਖਤ ਦਾ ਟਾਹਣੀ ਕੋਈ ਚੱਲ ਜੇ ਤਾਂ ਦਰਖਤ ਤਾਂ ਉੱਥੇ ਦਾ ਉੱਥੇ ਹੀ ਖੜਾ, ਸੋ ਸ਼੍ਰੋਮਣੀ Akali Dal ਮਜ਼ਬੂਤੀ ਦੇ ਨਾਲ ਖੜਾ।
ਕਲੇਰ ਸਾਹਿਬ, ਜਿਵੇਂ ਕਿ ਸ਼੍ਰੋਮਣੀ Akali Dal ਦੇ ਵੱਲੋਂ ਜਲੰਧਰ ਤੋਂ ਹਾਲਾਂਕਿ ਉਮੀਦਵਾਰ ਦਾ ਐਲਾਨ ਕਰਨਾ ਬਾਕੀ ਹੈ, ਪਰ ਦੂਜੇ ਪਾਸੇ ਬੀਜੇਪੀ ਦੇ ਉਮੀਦਵਾਰ ਨੇ ਸੁਸ਼ੀਲ ਰਿੰਕੂ ਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਕਾਂਗਰਸ ਪਾਰਟੀ ਦੇ ਜਿਹੜੇ ਕਿ ਦਾਅਵੇਦਾਰ ਮੰਨੇ ਜਾ ਰਹੇ ਨੇ ਚਰਨਜੀਤ ਚੰਨੀ, ਪਵਨ ਕੁਮਾਰ ਟੀਨੂੰ ਜਿਹੜੇ ਕਿ ਆਪ ਦੇ ਉਮੀਦਵਾਰ ਹੋ ਸਕਦੇ ਨੇ, ਤਾਂ ਫਿਰ Akali Dal ਨੂੰ ਜਲੰਧਰ ਦੇ ਵਿੱਚ ਕਿਸ ਤਰ੍ਹਾਂ ਦਾ ਮੁਕਾਬਲਾ ਨਜ਼ਰ ਆਉਂਦਾ ਹੈ?
ਦੇਖੋ, ਪੰਜਾਬ ਦਾ ਜਿਹੜਾ ਅੱਜ ਲੜਾਈ ਹੈ ਉਹ ਇਸ਼ੂ ਬੇਸਡ ਲੜਾਈ ਹੈ, ਉਹ ਚਿਹਰਿਆਂ ਦੀ ਲੜਾਈ ਨਹੀਂ। ਪੰਜਾਬ ਦੇ ਵਿੱਚ ਅੱਜ ਜੇ ਸਭ ਤੋਂ ਵੱਡੀ ਲੜਾਈ ਹੈ ਤਾਂ ਪੰਜਾਬ ਦੇ ਮੁੱਦਿਆਂ ਦੀ ਹੈ। ਉਹ ਮੁੱਦਿਆਂ ਦੇ ਵਿੱਚ ਪੰਜਾਬ ਦੇ ਸਿਰ ਤੇ ਜਿਹੜਾ ਕਰਜ਼ਾ ਹੈ ਉਹਦੀ ਲੜਾਈ ਹੈ, ਪਾਣੀ ਦੇ ਮੁੱਦੇ ਦੀ ਇੱਕ ਬਹੁਤ ਵੱਡੀ ਲੜਾਈ ਹੈ, ਸੋ ਬੰਦੀ ਸਿੰਘਾਂ ਦੀ ਇੱਕ ਵੱਡੀ ਗੱਲ ਹੈ, ਕਿਸਾਨਾਂ ਦੀ ਗੱਲ ਹੈ, MSP ਦੀ ਗੱਲ ਹੈ। ਸੋ ਪੰਜਾਬ ਦੀ ਮੁੱਦਿਆਂ ਦੀ ਲੜਾਈ ਹੈ, ਚਿਹਰਾ ਕੋਈ ਮਰਜ਼ੀ ਕਿੱਥੇ ਮਰਜ਼ੀ ਖੜਾ ਹੋਵੇ, ਗੱਲ ਇਹ ਹੈ ਕਿ ਪੰਜਾਬ ਦੀ ਗੱਲ ਕੌਣ ਕਰ ਰਿਹਾ, ਉਹ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ Akali Dal ਹੈ। ਸੋ ਮੈਂ ਮੁੱਦਿਆਂ ਦੀ ਲੜਾਈ 'ਚ ਚਿਹਰਿਆਂ ਨੂੰ ਇੰਪੋਰਟੈਂਟ ਨਹੀਂ ਮੰਨਦਾ।
ਠੀਕ ਹੈ ਕਲੇਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਸ਼੍ਰੋਮਣੀ Akali Dal ਦਾ ਬਿਆਨ ਇਸ ਤੇ ਸਾਹਮਣੇ ਆਇਆ। Akali Dal ਦੇ ਵੱਲੋਂ ਕਿਹਾ ਗਿਆ ਕਿ ਪਵਨ ਕੁਮਾਰ ਟੀਨੂੰ ਵੱਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਦਿੱਤੀਆਂ ਗਈਆਂ ਪਾਰਟੀ ਦੇ ਵੱਲੋਂ, ਦੋ ਵਾਰ ਦੇ ਵਿਧਾਇਕ ਰਹੇ, ਲੋਕਸਭਾ ਚੋਣ ਵੀ ਜਿਹੜੀ ਕਿ ਲੜਾਈ ਗਈ ਤੇ ਜੇਕਰ ਉਹਨਾਂ ਨੇ ਆਪਣਾ ਫੈਸਲਾ ਲਿਆ ਤਾਂ ਉਹਨਾਂ ਦਾ ਫੈਸਲਾ ਉਹਨਾਂ ਨੂੰ ਮੁਬਾਰਕ। ਸੋ Akali Dal ਦੇ ਵੱਲੋਂ ਜੋ ਕਿ ਬਿਆਨ ਦਿੱਤਾ ਗਿਆ। ਖੈਰ ਲਗਾਤਾਰ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ, ਲਗਾਤਾਰ ਦਲ ਬਦਲੀਆਂ ਦਾ ਦੌਰ ਜਾਰੀ ਹੈ, ਵੱਖ-ਵੱਖ ਪਾਰਟੀਆਂ ਦੇ ਵੱਲੋਂ ਉਮੀਦਵਾਰਾਂ ਦਾ ਵੀ ਐਲਾਨ ਕੀਤਾ ਜਾ ਰਿਹਾ। ਕਿਉਂਕਿ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ Bhagwant Mann ਨੇ ਕਿਹਾ ਸੀਗਾ ਕਿ 16 ਤਰੀਕ ਨੂੰ ਜਿਹੜਾ ਕਿ ਦੋ ਹੋਰ ਉਮੀਦਵਾਰਾਂ ਦਾ ਐਲਾਨ ਕੀਤਾ ਜਾਵੇਗਾ, ਜਲੰਧਰ ਨੂੰ ਲੈ ਕੇ ਵੀ ਉਮੀਦਵਾਰ ਦਾ ਐਲਾਨ ਕੀਤਾ ਜਾਵੇਗਾ ਤੇ ਅੱਜ 14 ਤਰੀਕ ਹੈ। 14 ਤਰੀਕ ਨੂੰ ਇਹ ਵੱਡੀ ਜੁਆਇਨਿੰਗ ਹੋਈ ਹੈ। ਜਲਦ ਜਿਹੜੀਆਂ ਉਹ ਤਸਵੀਰਾਂ ਵੀ ਸਾਹਮਣੇ ਆਉਣਗੀਆਂ, ਕਿਉਂਕਿ ਮੁੱਖ ਮੰਤਰੀ Bhagwant Mann ਦੇ ਵੱਲੋਂ ਇਹ ਵੱਡੀ ਜੁਆਇਨਿੰਗ ਕਰਵਾਈ ਗਈ ਹੈ। ਆਮ ਆਦਮੀ ਪਾਰਟੀ ਦੇ ਵਿੱਚ ਪਵਨ ਕੁਮਾਰ ਟੀਨੂੰ ਦਾ ਜਿਹੜਾ ਕਿ ਸਵਾਗਤ ਕੀਤਾ ਗਿਆ। ਨਾਲ ਤੁਹਾਨੂੰ ਅਸੀਂ ਪੂਰੀ ਪ੍ਰੋਫਾਈਲ ਵੀ ਦੱਸ ਰਹੇ ਹਾਂ ਪਵਨ ਕੁਮਾਰ ਟੀਨੂੰ ਦੀ। ਜੇਕਰ ਹੁਣ ਤੱਕ ਦੇ ਸਿਆਸੀ ਸਫ਼ਰ ਦੀ ਗੱਲ ਕੀਤੀ ਜਾਵੇ, 2012 ਦੇ ਵਿੱਚ ਪਹਿਲੀ ਵਾਰ ਆਦਮਪੁਰ ਤੋਂ Akali Dal ਦੇ ਵਿਧਾਇਕ ਚੁਣੇ ਗਏ। ਫਿਰ 2017 ਦੇ ਵਿੱਚ ਲਗਾਤਾਰ ਦੂਜੀ ਵਾਰ ਆਦਮਪੁਰ ਤੋਂ MLA ਬਣੇ। 2014 ਦੇ ਵਿੱਚ ਪਾਰਟੀ ਦੇ ਵੱਲੋਂ ਜਲੰਧਰ ਤੋਂ ਲੋਕਸਭਾ ਚੋਣ ਲੜਾਈ ਗਈ, ਹਾਲਾਂਕਿ ਉਹਨਾਂ ਨੂੰ ਸੰਤੋਖ ਚੌਧਰੀ ਦੇ ਮੁਕਾਬਲੇ ਹਾਰ ਦਾ ਸਾਹਮਣਾ ਕਰਨਾ ਪਿਆ। ਉਸ ਵੇਲੇ ਵੀ ਪਵਨ ਕੁਮਾਰ ਟੀਨੂੰ ਦੂਜੇ ਨੰਬਰ ਤੇ ਆਏ ਸਨ। 2022 ਦੇ ਵਿੱਚ ਵੀ ਪਵਨ ਕੁਮਾਰ ਟੀਨੂੰ ਦੇ ਵੱਲੋਂ ਆਦਮਪੁਰ ਤੋਂ Akali Dal ਦੇ ਚੋਣ ਨਿਸ਼ਾਨ ਤੇ ਚੋਣ ਲੜੀ ਗਈ, ਹਾਲਾਂਕਿ ਹਾਰ ਦਾ ਸਾਹਮਣਾ ਕਰਨਾ ਪਿਆ। ਤੇ ਜਦੋਂ ਹੁਣ ਲੋਕਸਭਾ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ, ਆਮ ਆਦਮੀ ਪਾਰਟੀ ਦੇ ਵੱਲੋਂ ਚਿਹਰੇ ਦੀ ਤਲਾਸ਼ ਕੀਤੀ ਜਾ ਰਹੀ ਸੀ ਕਿ ਆਖਰਕਾਰ ਕਿਸ ਨੂੰ ਜਲੰਧਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ, ਤਾਂ ਇਸ ਦੇ ਵਿਚਾਲੇ ਇਹ ਵੱਡੀ ਜੁਆਇਨਿੰਗ ਹੋਈ ਹੈ। ਪਵਨ ਕੁਮਾਰ ਟੀਨੂੰ ਦੇ ਵੱਲੋਂ Akali Dal ਨੂੰ ਅਲਵਿਦਾ ਕਿਹਾ ਗਿਆ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਮੁੱਖ ਮੰਤਰੀ Bhagwant Mann ਨੇ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ। ਜਲਦ ਉਹ ਤਸਵੀਰਾਂ ਵੀ ਸਾਹਮਣੇ ਆਉਣਗੀਆਂ, ਜਲਦ News18 Punjab ਉਹ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਵਿਖਾਵੇਗਾ। ਕਿਉਂਕਿ ਗੱਲ ਜਲੰਧਰ ਸੀਟ ਦੀ ਕੀਤੀ ਜਾਵੇ ਤਾਂ 2019 ਦੇ ਵਿੱਚ ਚੌਧਰੀ ਸੰਤੋਖ ਸਿੰਘ, ਮਰਹੂਮ ਚੌਧਰੀ ਸੰਤੋਖ ਸਿੰਘ ਜਿਹੜੇ ਕਿ ਕਾਂਗਰਸ ਪਾਰਟੀ ਦੇ ਵੱਲੋਂ MP ਚੁਣੇ ਜਾਂਦੇ ਨੇ, ਤਾਂ ਪਰ ਉਸ ਤੋਂ ਬਾਅਦ ਚ ਗੱਲ ਕੀਤੀ ਜਾਵੇ ਤਾਂ ਪਿਛਲੇ ਸਾਲ ਹੀ ਜਦੋਂ ਕਿ ਰਾਹੁਲ ਗਾਂਧੀ ਦੇ ਵੱਲੋਂ ਭਾਰਤ ਜੋੜੋ ਯਾਤਰਾ ਕੱਢੀ ਜਾ ਰਹੀ ਸੀ, ਉਸੇ ਦੌਰਾਨ ਹੀ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ, ਹਾਰਟ ਅਟੈਕ ਆਉਂਦਾ ਹੈ। ਉਸ ਤੋਂ ਬਾਅਦ ਚ ਜਲੰਧਰ ਸੀਟ ਤੇ ਜ਼ਿਮਨੀ ਚੋਣ ਹੁੰਦੀ ਹੈ। ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਸੁਸ਼ੀਲ ਰਿੰਕੂ ਨੂੰ ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ। ਰਿੰਕੂ ਜਿਹੜੇ ਕਿ ਪਹਿਲਾਂ ਕਾਂਗਰਸ ਪਾਰਟੀ ਦਾ ਹਿੱਸਾ ਸਨ, ਆਮ ਆਦਮੀ ਪਾਰਟੀ ਦਾ ਉਮੀਦਵਾਰ ਅਨਾਉਂਸ ਕੀਤਾ ਗਿਆ, ਤਾਂ ਸੁਸ਼ੀਲ ਰਿੰਕੂ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਨੇ। ਦੇਸ਼ ਭਰ ਦੇ ਵਿੱਚ ਇਕਲੌਤੇ ਲੋਕ ਸਭਾ ਮੈਂਬਰ ਬਣਦੇ ਸੁਸ਼ੀਲ ਰਿੰਕੂ। ਪਰ ਜਦੋਂ 24 ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਸੀਗਾ ਤੇ ਇਸ ਦੇ ਵਿਚਾਲੇ ਵੀ ਦੂਜੀ ਵਾਰ ਫਿਰ ਉਹਨਾਂ ਨੂੰ ਟਿਕਟ ਦਿੱਤੀ ਗਈ ਆਮ ਆਦਮੀ ਪਾਰਟੀ ਦੇ ਵੱਲੋਂ, ਪਰ ਕੁਝ ਦਿਨਾਂ ਬਾਅਦ 'ਚ ਹੀ ਉਹ ਆਪ ਨੂੰ ਛੱਡਦੇ ਹੋਏ ਬੀਜੇਪੀ ਦੇ ਵਿੱਚ ਚਲੇ ਗਏ ਤੇ ਕੁਝ ਦਿਨਾਂ ਬਾਅਦ ਫਿਰ ਬੀਜੇਪੀ ਦੇ ਵੱਲੋਂ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਜਾਂਦਾ। ਸੁਸ਼ੀਲ ਰਿੰਕੂ ਜਿਹੜੇ ਕਿ ਹੁਣ ਬੀਜੇਪੀ ਦੇ ਉਮੀਦਵਾਰ ਨੇ। ਤਾਂ ਇਸ ਦੇ ਵਿਚਾਲੇ ਲਗਾਤਾਰ ਤਲਾਸ਼ ਕੀਤੀ ਜਾ ਰਹੀ ਸੀ ਆਮ ਆਦਮੀ ਪਾਰਟੀ ਦੇ ਵੱਲੋਂ ਕਿ ਕਿਹੜਾ ਉਹ ਚਿਹਰਾ ਹੋ ਸਕਦਾ ਹੈ ਬਾਕੀ ਉਮੀਦਵਾਰਾਂ ਦੇ ਮੁਕਾਬਲੇ ਇਸ ਨੂੰ ਕਿ ਜਲੰਧਰ ਦੇ ਚੋਣ ਪਿੜ ਦੇ ਵਿੱਚ ਉਤਾਰਿਆ ਜਾਵੇ। ਤੇ ਆਖਰਕਾਰ ਅੱਜ ਇਹ ਵੱਡੀ ਜੁਆਇਨਿੰਗ ਹੋਈ ਹੈ। ਪਵਨ ਕੁਮਾਰ ਟੀਨੂੰ ਸ਼੍ਰੋਮਣੀ Akali Dal ਦਾ ਹਿੱਸਾ ਸਨ, ਸ਼੍ਰੋਮਣੀ Akali Dal ਦੇ ਵੱਲੋਂ ਹੀ ਦੋ ਵਾਰ ਜਿਹੜੇ ਕਿ ਆਦਮਪੁਰ ਤੋਂ ਵਿਧਾਇਕ ਰਹੇ ਤੇ ਆਖਰਕਾਰ ਉਹਨਾਂ ਦੇ ਵੱਲੋਂ Akali Dal ਨੂੰ ਅਲਵਿਦਾ ਕਿਹਾ ਗਿਆ ਤੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਤੇ ਇਹੀ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਵੱਲੋਂ ਪਵਨ ਕੁਮਾਰ ਟੀਨੂੰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਸੋ ਲੋਕ ਸਭਾ ਚੋਣਾਂ ਦੇ ਵਿਚਾਲੇ Akali Dal ਦੇ ਲਈ ਜ਼ਰੂਰ ਵੱਡਾ ਝਟਕਾ ਕਿਹਾ ਜਾ ਸਕਦਾ ਹੈ। ਇਸ ਤੋਂ ਪਹਿਲਾਂ ਜਿਵੇਂ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਪੁੱਤ ਗੁਰਪ੍ਰੀਤ ਸਿੰਘ ਮਲੂਕਾ, ਉਹਨਾਂ ਦੇ ਪੁੱਤਰ, ਉਹਨਾਂ ਦੇ ਨੂੰਹ ਪਰਮਪਾਲ ਕੌਰ, ਜਿਹੜੇ ਕਿ ਪਿਛਲੇ ਦਿਨੀ ਦਿੱਲੀ ਦੇ ਵਿੱਚ ਬੀਜੇਪੀ ਹੈੱਡਕੁਆਟਰ ਦੇ ਵਿੱਚ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ। ਪਰਮਪਾਲ ਕੌਰ ਜਿਹੜੇ ਕਿ ਬਠਿੰਡਾ ਤੋਂ ਬੀਜੇਪੀ ਦੇ ਉਮੀਦਵਾਰ ਵੀ ਹੋ ਸਕਦੇ ਨੇ। ਉਸ ਤੋਂ ਬਾਅਦ ਜਿਵੇਂ ਕੱਲ Akali Dal ਦੇ ਵੱਲੋਂ 7 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ, ਤਾਂ ਸੰਗਰੂਰ ਤੋਂ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ ਗਈ। ਉਸ ਦੇ ਵਿਚਾਲੇ ਢੀਂਡਸਾ ਪਰਿਵਾਰ ਵੀ ਕਿਤੇ ਨਾ ਕਿਤੇ ਨਾਰਾਜ਼ ਨਜ਼ਰ ਆ ਰਿਹਾ। ਤੇ ਉਸ ਤੋਂ ਬਾਅਦ ਹੁਣ ਪਵਨ ਕੁਮਾਰ ਟੀਨੂੰ ਦੇ ਵੱਲੋਂ Akali Dal ਨੂੰ ਅਲਵਿਦਾ ਕਹਿਣਾ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਤੇ Akali Dal ਦੇ ਲਈ ਵੱਡੇ ਝਟਕੇ ਜ਼ਰੂਰ ਕਹੇ ਜਾ ਸਕਦੇ ਨੇ। ਸੋ ਇਹ ਵੱਡੀ ਜੁਆਇਨਿੰਗ ਹੋਈ ਹੈ। ਪਵਨ ਕੁਮਾਰ ਟੀਨੂੰ ਜਿਹੜੇ ਕਿ Akali Dal ਨੂੰ ਅਲਵਿਦਾ ਕਹਿੰਦੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਸੀਐਮ ਰਿਹਾਇਸ਼ ਦੇ ਬਾਹਰੋਂ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਇਹ ਵੱਡੀ ਜੁਆਇਨਿੰਗ ਹੋਈ ਹੈ, Akali Dal ਦੇ ਲਈ ਵੱਡਾ ਝਟਕਾ। ਦੋ ਵਾਰ ਦੇ Akali Dal ਦੇ ਵਿਧਾਇਕ ਪਵਨ ਕੁਮਾਰ ਟੀਨੂੰ ਆਖਰਕਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਕੀ ਕੋਈ ਜਾਣਕਾਰੀ ਹੈ, ਕਦੋਂ ਇਹ ਜੁਆਇਨਿੰਗ ਹੋਈ ਹੈ?
ਬਿਲਕੁਲ ਪਰਮਿੰਦਰ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ Akali Dal ਨੂੰ ਇੱਕ ਵੱਡਾ ਝਟਕਾ ਲੱਗਿਆ ਹੈ ਔਰ ਤੁਹਾਨੂੰ ਦੱਸ ਦਈਏ ਕਿ ਕਿਉਂਕਿ ਇਹ Akali Dal ਦੇ ਮੈਨੀਫੈਸਟੋ ਔਰ ਕੋਰ ਕਮੇਟੀ ਦੇ ਵੀ ਆਗੂ ਸੀਗੇ, ਤਾਂ ਕਿਤੇ ਨਾ ਕਿਤੇ ਝਟਕਾ ਬਹੁਤ ਵੱਡਾ ਹੈ। ਹਾਲਾਂਕਿ ਪਵਨ ਕੁਮਾਰ ਟੀਨੂੰ ਥੋੜੀ ਦੇਰ ਤੱਕ ਬਾਹਰ ਨਿਕਲਾਂਗੇ, ਉਹਨਾਂ ਨਾਲ ਗੱਲਬਾਤ ਵੀ ਅਸੀਂ ਕਰਾਂਗੇ, ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲਬਾਤ ਕਰਨ ਦੀ, ਕਿਉਂਕਿ ਸਾਬਕਾ ਵਿਧਾਇਕ ਰਹੇ ਨੇ ਆਦਮਪੁਰ ਚ ਔਰ ਕਾਫੀ ਸੋਲਿਡ ਕਹਿ ਸਕਦੇ ਹਾਂ ਕਿ ਕੈਂਡੀਡੇਟ ਵੀ ਨੇ, ਸੋਲਿਡ ਉੱਥੇ ਵਿਧਾਇਕ ਨੇ, ਉਹਨਾਂ ਦੀ ਕਾਫੀ ਅੱਛੀ ਉੱਥੇ ਹੈਗੀ ਹੈ। ਤਾਂ ਹਾਲਾਂਕਿ ਇਹ ਵੀ ਸਿਆਸੀ ਗਲਿਆਰੇ ਦੇ ਵਿੱਚ ਜਿਹੜੀ ਚਰਚਾਵਾਂ ਨੇ ਕਿ ਜਲੰਧਰ ਤੋਂ ਉਹਨਾਂ ਨੂੰ ਸੀਟ ਮਿਲ ਸਕਦੀ ਹੈ, ਹਾਲਾਂਕਿ ਇਹਦੀ ਅਜੇ ਪੁਸ਼ਟੀ ਨਹੀਂ ਕੀਤੀ ਗਈ ਹੈ, ਲੇਕਿਨ ਕਿਆਸ ਜਿਹੜੇ ਹੈਗੇ ਸਿਆਸੀ ਗਲਿਆਰਿਆਂ ਦੇ ਵਿੱਚ ਹੈ। ਕਿਤੇ ਨਾ ਕਿਤੇ Akali Dal ਨੂੰ ਪਰਮਿੰਦਰ ਇਹਦੇ ਵਿੱਚ ਝਟਕਾ ਜ਼ਰੂਰ ਲੱਗਿਆ ਹੈ, ਕਿਉਂਕਿ ਕਾਫੀ ਉਹਨਾਂ ਦਾ ਜਿਹੜਾ ਹੈਗਾ ਬੇਸ ਉੱਥੇ ਸੀਗਾ, ਵਧੀਆ ਬੇਸ ਸੀਗਾ। ਆਦਮਪੁਰ ਦੇ ਕਾਫੀ ਪੁਰਾਣੇ ਜਿਹੜੇ ਹੈਗੇ ਨੇਤਾ ਰਹੇ ਨੇ, ਲੀਡਰਸ ਰਹੇ ਨੇ ਔਰ ਮੈਨੀਫੈਸਟੋ ਦੇ ਵੀ ਜਿਹੜੇ ਹੈਗੇ ਉਹਦੇ ਵਿੱਚ ਆਗੂ ਰਹੇ ਨੇ ਔਰ ਕਾਫੀ ਚੀਜ਼ਾਂ 'ਚ ਐਕਟੀਵਿਟੀ ਜਿਹੜੀ ਹੈ ਉਹਦੇ 'ਚ ਰਹੀ ਹੈ। ਲੇਕਿਨ ਆਮ ਆਦਮੀ ਪਾਰਟੀ ਨੂੰ ਕਹਿ ਸਕਦੇ ਇਹਦਾ ਬਹੁਤ ਵੱਡਾ ਫਾਇਦਾ, ਕਿਉਂਕਿ ਇਲੈਕਸ਼ਨਸ ਬਿਲਕੁਲ ਨੇੜੇ ਨੇ, ਲੋਕ ਸਭਾ ਇਲੈਕਸ਼ਨਸ ਨੇੜੇ ਨੇ ਔਰ ਇਹਦੇ ਵਿੱਚ ਇਸ ਤਰ੍ਹਾਂ ਦੀ ਜੁਆਇਨਿੰਗ ਹੋਣਾ ਇੱਕ ਕਹਿ ਸਕਦੇ ਆ ਕਿ ਬਹੁਤ ਹੀ ਵੱਡੀ ਗੱਲ ਹੈ। ਹਾਲਾਂਕਿ ਥੋੜੀ ਦੇਰ ਪਹਿਲਾਂ ਹੀ ਇਹ ਜੁਆਇਨਿੰਗ ਹੋਈ ਹੈ, ਮੁੱਖ ਮੰਤਰੀ ਨਿਵਾਸ ਤੇ ਇਹ ਜੁਆਇਨਿੰਗ ਹੋਈ ਹੈ, ਮੁੱਖ ਮੰਤਰੀ ਖੁਦ ਪੰਜਾਬ ਨੇ ਇਹਨਾਂ ਦੀ ਜੁਆਇਨਿੰਗ ਕਰਾਈ ਔਰ ਕੁਝ ਹੀ ਮਿੰਟਾਂ 'ਚ ਅਸੀਂ ਕਹਿ ਸਕਦੇ ਹਾਂ ਕਿ ਪਵਨ ਕੁਮਾਰ ਟੀਨੂੰ ਇੱਥੋਂ ਬਾਹਰ ਆਣਗੇ ਔਰ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਇਸ ਤਰ੍ਹਾਂ ਦੀ ਸਿਚੁਏਸ਼ਨ ਜਿਹੜੀ ਹੈ ਲੋਕ ਸਭਾ ਚੁਣਾਵਾਂ ਨੂੰ ਲੈ ਕੇ ਜਿਹੜਾ ਦੇਖਿਆ ਸੀ ਕਿ ਕਿਸ ਤਰ੍ਹਾਂ ਬਦਲਾਵ ਜਿਹੜਾ ਹੈਗਾ ਉਹ ਸਾਹਮਣੇ ਆ ਰਿਹਾ, ਕਿਸ ਤਰ੍ਹਾਂ ਜੁਆਇਨਿੰਗ ਹੋ ਰਹੀ ਹੈ। ਪਿਛਲੇ ਦਿਨਾਂ ਜਿਹੜੇ ਹੈਗੇ ਉੱਥੇ ਗੜਸ਼ੰਕਰ ਤੋਂ ਕਾਫੀ ਜੁਆਇਨਿੰਗ ਹੋਈ ਸੀ, ਬਲਾਕ ਪ੍ਰਧਾਨ, ਬਲਾਕ ਜਿਹੜੇ ਪਾਰਸ਼ਦ ਨੇ, ਕਾਉਂਸਲਰਸ ਨੇ, ਉਹ ਵੀ ਜੁਆਇਨ ਕੀਤੇ ਸੀ ਆਮ ਆਦਮੀ ਪਾਰਟੀ ਤੋਂ ਔਰ ਕਾਫੀ ਜਿਹੜੀ ਹੈਗੀ ਮਜ਼ਬੂਤੀ ਆਮ ਆਦਮੀ ਪਾਰਟੀ ਮਜ਼ਬੂਤ ਹੋਈ ਸੀ। ਔਰ ਅੱਜ ਵੀ ਇੱਕ ਵੱਡਾ ਜਿਹੜਾ ਹੈਗਾ Akali Dal ਨੂੰ ਝਟਕਾ ਲੱਗਿਆ, ਜਿਹਦੇ ਵਿੱਚ ਟੀਨੂੰ ਅੱਜ ਆਮ ਆਦਮੀ ਪਾਰਟੀ ਜੁਆਇਨ ਜਿਹੜਾ ਹੈ ਕਰ ਚੁੱਕੇ ਨੇ ਔਰ ਮੁੱਖ ਮੰਤਰੀ ਵੱਲੋਂ ਖੁਦ ਉਹਨਾਂ ਦੀ ਜੁਆਇਨਿੰਗ ਕਰਾਈ ਗਈ ਹੈ, ਤਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਵਿੱਚ ਮਜ਼ਬੂਤ ਹੋਈ ਹੈ। ਔਰ ਕੁਝ ਹੀ ਮਿੰਟਾਂ 'ਚ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜਿਸ ਤਰ੍ਹਾਂ ਇਲੈਕਸ਼ਨਸ ਨੂੰ ਲੈ ਕੇ ਲਗਾਤਾਰ ਕੈਂਪੇਨਿੰਗ ਕੀਤੀ ਜਾ ਰਹੀ ਹੈ, ਲਗਾਤਾਰ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਜਾ ਰਹੀ ਹੈ, ਕਾਂਗਰਸ ਵੱਲੋਂ ਵੀ Akali Dal ਦੀ ਜਿਹੜੀ ਲਿਸਟ ਉਹ ਵੀ ਕੱਢੀ ਗਈ ਹੈ, ਕਾਂਗਰਸ ਦੀ, ਬੀਜੇਪੀ ਦੀ, ਇਸ ਵਿਚਾਲੇ ਇਹ ਜੁਆਇਨਿੰਗ ਹੋਣਾ ਬਹੁਤ ਵੱਡੀ ਗੱਲ ਹੈ ਔਰ ਬਹੁਤ ਵੱਡਾ ਝਟਕਾ ਵੀ Akali Dal ਨੂੰ ਹੈਗਾ, ਜਿਸ ਕਰਕੇ ਅੱਜ ਉਹ ਪਹੁੰਚੇ ਨੇ। ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ ਕਿ ਕਿਸ ਤਰ੍ਹਾਂ ਦਾ ਇਹ ਪੂਰਾ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਰਹਿਣ ਵਾਲਾ ਇੱਕ ਪੂਰਾ ਰੋਡ ਮੈਪ ਕਿਸ ਤਰ੍ਹਾਂ ਦਾ ਤਿਆਰ ਕੀਤਾ ਜਾ ਰਿਹਾ ਹੈ। ਜਲੰਧਰ 'ਚ ਉਹਨਾਂ ਨੂੰ ਸੀਟ ਮਿਲੂਗੀ ਨਹੀਂ ਮਿਲੂਗੀ, ਇਹ ਤਾਂ ਆਉਣ ਵਾਲੇ ਸਮਾਂ ਜਿਹੜਾ ਦੱਸੂਗਾ, ਲੇਕਿਨ ਕਿਸ ਤਰ੍ਹਾਂ ਦੀ ਜੁਆਇਨਿੰਗ ਨੂੰ ਲੈ ਕੇ ਹੋਰ ਵੀ ਚਰਚਾਵਾਂ ਨੇ, ਉਹਨਾਂ ਦੇ ਨਾਲ ਹੋਰ ਵੀ ਉਹਨਾਂ ਦੇ ਜਿਹੜੇ ਸਾਥੀ ਨੇ ਉਹਨਾਂ ਨੇ ਵੀ ਜੁਆਇਨ ਕੀਤਾ ਹੈ ਜਾਂ ਕਿਸ ਤਰ੍ਹਾਂ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਸਾਥੀ ਹੋਰ ਜੁਆਇਨ ਕਰਨਗੇ, ਇਹ ਵੀ ਜਿਹੜੀ ਹੈਗੀ ਹੈ ਦੇਖਣ ਵਾਲੀ ਗੱਲ ਹੋਵੇਗੀ। ਲੇਕਿਨ ਅੱਜ ਦਾ ਦਿਨ ਬਹੁਤ ਅਹਿਮ ਹੈ, ਕਿਉਂਕਿ ਪਵਨ ਕੁਮਾਰ ਟੀਨੂੰ, ਜਿੱਦਾਂ ਅਸੀਂ ਪਹਿਲਾਂ ਵੀ ਪਰਮਿੰਦਰ ਜ਼ਿਕਰ ਕੀਤਾ ਹੈ, ਔਰ ਕੁਝ ਹੀ ਮਿੰਟਾਂ 'ਚ ਉਹ ਇੱਥੇ ਬਾਹਰ ਆਣਗੇ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਪਵਨ ਕੁਮਾਰ ਟੀਨੂੰ ਉਹ ਨਾਂ ਨੇ ਅਕਾਲੀ ਦਲ।
ਬਿਲਕੁਲ ਮਨੋਜ, ਜਦੋਂ ਪਵਨ ਕੁਮਾਰ ਟੀਨੂੰ ਬਾਹਰ ਆਉਣਗੇ, ਜੁਆਇਨਿੰਗ ਕਿਉਂਕਿ ਹੋ ਚੁੱਕੀ ਹੈ, ਉਸ ਤੇ ਵੀ ਨਜ਼ਰ ਰਹੇਗੀ। ਗੱਲ ਇਸ ਤੋਂ ਜੁਆਇਨਿੰਗ ਤੋਂ ਬਾਅਦ ਚ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਵਾਸਤੇ ਜੁਆਇਨਿੰਗ ਕਿੰਨੀ ਕੁ ਅਹਿਮ ਮੰਨੀ ਜਾ ਸਕਦੀ ਹੈ? ਕਿਉਂਕਿ ਇਹ ਵੀ ਖਬਰਾਂ ਨੇ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਵੱਲੋਂ ਪਵਨ ਕੁਮਾਰ ਟੀਨੂੰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਦੂਜੇ ਪਾਸੇ ਬੀਜੇਪੀ ਦੇ ਉਮੀਦਵਾਰ ਨੇ ਸੁਸ਼ੀਲ ਰਿੰਕੂ। ਗੱਲ ਕਾਂਗਰਸ ਦੀ ਕੀਤੀ ਜਾਵੇ ਤਾਂ ਸੰਭਾਵੀ ਉਮੀਦਵਾਰ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਜੋ ਕਿ ਮੰਨੇ ਨਜ਼ਰ ਆ ਰਹੇ। ਤਾਂ ਇਸ ਦੇ ਵਿਚਾਲੇ ਜਲੰਧਰ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਪਿਕਚਰ ਕਿਸ ਤਰ੍ਹਾਂ ਦੀ ਨਜ਼ਰ ਆ ਸਕਦੀ ਹੈ?
ਦੇਖੋ ਪਰਮਿੰਦਰ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਆਉਣ ਵਾਲੇ ਸਮੇਂ 'ਚ ਜਲੰਧਰ ਦੀ ਪਿਕਚਰ ਕਿਸ ਤਰ੍ਹਾਂ ਰਹਿ ਸਕਦੀ ਹੈ, ਇਹ ਵੀ ਇੱਕ ਬਹੁਤ ਕਹਿ ਸਕਦੇ ਹਾਂ ਕਿ ਵੱਡਾ ਇਹਦੇ ਵਿੱਚ ਕਹਿ ਸਕਦੇ, ਕਿਉਂਕਿ ਹੁਣ ਜਲੰਧਰ, ਕਿਉਂਕਿ ਆਦਮਪੁਰ ਤੋਂ ਜਿਹੜੇ ਸਾਬਕਾ ਵਿਧਾਇਕ ਰਹੇ ਨੇ ਪਵਨ ਕੁਮਾਰ ਟੀਨੂੰ, ਉਹਨਾਂ ਦਾ ਕਾਫੀ ਵਧੀਆ ਉੱਥੇ ਬੇਸ ਹੈ, ਕਾਫੀ ਉਹਨਾਂ ਦੀ ਜਿਹੜੀ ਹੈਗੀ ਐਕਟੀਵਿਟੀਜ਼ ਨੇ, ਕਿਉਂਕਿ Akali Dal ਦੇ ਕਾਫੀ ਐਕਟਿਵ ਲੀਡਰ ਰਹੇ ਨੇ ਉਹ ਪਹਿਲਾਂ। ਔਰ ਹੁਣ ਕਿਉਂਕਿ ਜਲੰਧਰ ਸੀਟ ਨੂੰ ਲੈ ਕੇ ਲਗਾਤਾਰ ਕਿਆਸ ਲਾਏ ਜਾ ਰਹੇ ਨੇ, ਲਗਾਤਾਰ ਜਿਹੜੀ ਹੈਗੀ ਹੈ ਪਾਰਟੀਆਂ ਵੱਲੋਂ ਮੰਥਨ ਵੀ ਕੀਤਾ ਜਾ ਰਿਹਾ ਹੈ ਕਿ ਆਖਿਰ ਟਿਕਟ ਕਿਸ ਨੂੰ ਦਿੱਤੀ ਜਾਣੀ ਹੈ। ਲੇਕਿਨ ਹੁਣ ਕਿਹੜੇ ਜਿਹੜੇ ਕਹਿ ਸਕਦੇ ਹਾਂ ਕਿ ਸੋਰਸਿਸ ਜਾਣਕਾਰੀ ਦੇ ਰਹੇ ਕਿ ਕਿਤੇ ਨਾ ਕਿਤੇ ਜਲੰਧਰ ਦੀ ਸੀਟ ਮਿਲ ਸਕਦੀ ਹੈ। ਹਾਲਾਂਕਿ ਹਜੇ ਕੋਈ ਇਸ ਤਰ੍ਹਾਂ ਦੀ ਕੋਈ ਪੁਸ਼ਟੀ ਜਾਂ ਕਿਸੇ ਤਰ੍ਹਾਂ ਦਾ ਕੋਈ ਸਪਸ਼ਟੀਕਰਨ ਨਹੀਂ ਹੋਇਆ, ਲੇਕਿਨ ਪਵਨ ਕੁਮਾਰ ਟੀਨੂੰ ਜਿਸ ਵੇਲੇ ਅੱਜ ਜਿਹੜੀ ਜੁਆਇਨਿੰਗ ਹੋਈ ਹੈ, ਤਾਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਜ਼ਰੂਰ ਸਿਆਸੀ ਗਲਿਆਰੇ ਦੇ ਵਿੱਚ ਇਹ ਜ਼ਰੂਰ ਗੱਲ ਚੱਲ ਰਹੀ ਹੈ ਕਿ ਪਵਨ ਕੁਮਾਰ ਟੀਨੂੰ।
ਠੀਕ ਹੈ ਮਨੋਜ, ਲਗਾਤਾਰ ਬਣੇ ਰਹੋ, ਤਸਵੀਰਾਂ ਜ਼ਰੂਰ ਵਿਖਾਉਂਦੇ ਰਹੋ।